ShiromaniAkaliDal Badal ਦੇ ਉਮੀਦਵਾਰ ਹਰਸਿਮਰਤ ਕੌਰ ਬਾਦਲ ਨੇ ਬਠਿੰਡਾ ਦਿਹਾਤੀ ਦੇ ਦਰਜਨਾਂ ਪਿੰਡਾਂ ਵਿੱਚ ਕੀਤਾ ਚੋਣ ਪ੍ਰਚਾਰ, ਆਪਣੇ ਵਿਰੋਧੀਆਂ ਤੇ ਕੀਤੇ ਤਿੱਖੇ ਸ਼ਬਦੀ ਹਮਲੇ। ਦੱਸ ਦਈਏ ਕਿ ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਦੀਆਂ ਤਰੀਕਾਂ ਨੇੜੇ ਆ ਰਹੀਆਂ ਹਨ, ਚੋਣ ਮੈਦਾਨ ਵੀ ਪੂਰੀ ਤਰ੍ਹਾਂ ਭਖਦੇ ਨਜ਼ਰ ਆ ਰਹੇ ਹਨ। ਇਸੇ ਨੂੰ ਲੈ ਕੇ ਅੱਜ ਬਠਿੰਡਾ ਲੋਕ ਸਭਾ ਦੀ ਸੀਟ ਤੋਂ ਚੋਣ ਲੜ ਰਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਸੰਗਤ ਮੰਡੀ ਅਧੀਨ ਪੈਂਦੇ ਪਿੰਡ ਚੱਕ ਅਤਰ ਸਿੰਘ ਵਾਲਾ, ਫਰੀਦਕੋਟ ਕੋਟਲੀ, ਧੁੰਨੀ ਕੇ, ਮਹਾਲਾਂ, ਬਾਂਡੀ, ਜੱਸੀ ਬਾਗਵਾਲੀ, ਕੁਟੀ, ਚੱਕ ਰੁਲਦੂ ਸਿੰਘ ਵਾਲਾ, ਡੂਮਵਾਲੀ ਅਤੇ ਨਰਸਿੰਘ ਕਲੋਨੀ ਵਿਖੇ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਚੱਕ ਅਤਰ ਸਿੰਘ ਵਾਲਾ ਵਿਖੇ ਬੋਲਦਿਆਂ ਬੀਬਾ ਹਰਸਿਮਰਤ ਕੌਰ ਬਾਦਲ ਨੇ ਕਿਹਾ ਹੈ ਕਿ ਉਹ ਬਾਦਲ ਸਰਕਾਰ ਹੀ ਹੈ ਜੋ ਹਰ ਵਰਗ ਨੂੰ ਨਾਲ ਲੈ ਕੇ ਚੱਲਣ ਵਾਲੀ ਸਰਕਾਰ ਹੈ। ਉਹਨਾਂ ਕਿਹਾ ਹੈ ਕਿ ਜੋ ਦੇਣ ਬਾਦਲ ਸਾਹਿਬ ਨੇ ਹਰ ਵਰਗ ਨੂੰ ਦਿੱਤੀ ਹੈ, ਉਹ ਹੋਰ ਕੋਈ ਵੀ ਸਰਕਾਰ ਨਹੀਂ ਦੇ ਸਕਦੀ। ਉਹਨਾਂ ਆਪਣੇ ਵਿਰੋਧੀਆਂ ਤੇ ਤਿੱਖੇ ਸ਼ਬਦੀ ਹਮਲੇ ਕਰਦੇ ਹੋਏ ਕਿਹਾ ਹੈ ਕਿ ਪਹਿਲਾਂ ਤਾਂ ਕਾਂਗਰਸ ਕਹਿੰਦੀ ਸੀ ਕਿ ਤੁਹਾਡਾ ਸਾਰਾ ਕਰਜ਼ ਮਾਫ ਕਰ ਦਿੱਤਾ ਜਾਵੇਗਾ, ਲੇਕਿਨ ਹੋਇਆ ਕੁਝ ਨਹੀਂ। ਲੇਕਿਨ ਹੁਣ ਮਾਨ ਸਰਕਾਰ ਕਹਿੰਦੀ ਸੀ ਕਿ ਜੇਕਰ ਕੋਈ ਵੀ ਆਫਤ ਕਿਸਾਨਾਂ ਉੱਪਰ ਆਵੇਗੀ ਤਾਂ ਗਿਰਦਾਵਰੀ ਬਾਅਦ ਵਿੱਚ ਹੋਵੇਗੀ, ਪਹਿਲਾਂ ਤੁਹਾਡੇ ਖਾਤਿਆਂ ਵਿੱਚ ਮੁਆਵਜ਼ੇ ਦੇ ਪੈਸੇ ਪਾ ਦਿੱਤੇ ਜਾਣਗੇ, ਲੇਕਿਨ ਜੋ ਹੋ ਰਿਹਾ ਹੈ ਤੁਹਾਡੇ ਸਾਹਮਣੇ ਹੈ। ਬੀਬਾ ਬਾਦਲ ਨੇ ਲੋਕਾਂ ਨੂੰ ਅਪੀਲਾਂ ਕੀਤੀਆਂ ਕਿ ਉਹ ਹੋਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਉਹਨਾਂ ਦਾ ਸਾਥ ਦੇ ਕੇ ਉਹਨਾਂ ਦੇ ਹੱਥ ਮਜ਼ਬੂਤ ਕਰਨ, ਤਾਂ ਜੋ ਕਿ ਕੇਂਦਰ ਵਿੱਚ ਬਣਨ ਜਾ ਰਹੀ ਸਰਕਾਰ ਵਿੱਚ ਉਹਨਾਂ ਦੇ ਮੁੱਦਿਆਂ ਨੂੰ ਉਠਾਇਆ ਜਾ ਸਕੇ ਅਤੇ ਲੋਕ ਸਭਾ ਸੀਟ ਬਠਿੰਡਾ ਨੂੰ ਹੋਰ ਵਿਕਾਸ ਕਾਰਜ ਕੀਤੇ ਜਾ ਸਕਣ। ਇਸ ਮੌਕੇ ਚੱਕ ਅਤਰ ਸਿੰਘ ਵਾਲਾ ਦੇ ਲੋਕਾਂ ਵੱਲੋਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਲੱਡੂਆਂ ਨਾਲ ਵੀ ਤੋਲਿਆ ਗਿਆ। ਇਸ ਮੌਕੇ ਉਹਨਾਂ ਨਾਲ ਹਲਕਾ ਇੰਚਾਰਜ ਪ੍ਰਕਾਸ਼ ਸਿੰਘ ਭੱਟੀ, ਸਾਬਕਾ ਸਰਪੰਚ ਸੰਦੀਪ ਸਿੰਘ ਸਣੀ, ਸਾਬਕਾ ਸਰਪੰਚ ਲਖਵੀਰ ਸਿੰਘ ਗਰੇਵਾਲ, ਸਾਬਕਾ ਚੇਅਰਮੈਨ ਜਗਰੂਪ ਸਿੰਘ ਸੰਗਤ, ਨਗਰ ਕੌਂਸਲ ਸੰਗਤ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ, ਸੀਨੀਅਰ ਅਕਾਲੀ ਆਗੂ ਹਰਜੀਤ ਸਿੰਘ ਕਾਲਚਰਾਣੀ, ਰੇਸ਼ਮ ਸਿੰਘ ਸੰਗਤ, ਕੌਰ ਸਿੰਘ ਜੱਸੀ, ਦੀਪਿੰਦਰ ਸਿੰਘ, ਰਣਜੋਤ ਸਿੰਘ, ਜਸਵਿੰਦਰ ਸਿੰਘ, ਮੱਖਣ ਸਿੰਘ ਮਹਾਲਾ, ਭੋਲਾ ਸਿੰਘ ਜੰਗੀ ਰਾਣਾ, ਸੰਦੀਪ ਸਿੰਘ ਫਰੀਦਕੋਟ ਕੋਟਲੀ, ਹਨੀ ਸਿੰਘ, ਜਸਕਰਨ ਸਿੰਘ ਕੁਟੀ, ਕਮਲਦੀਪ ਸਿੰਘ ਜ਼ਿਲ੍ਹਾ ਪ੍ਰਧਾਨ, ਗੁਰਚਰਨ ਸਿੰਘ ਆਦਿ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਵਰਕਰ ਹਾਜ਼ਰ ਸਨ।
ਭੱਟੀ ਸਾਹਿਬ, ਇੱਥੇ ਪਹੁੰਚੀ ਸਮੂਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਵਰਕਰ ਸਾਹਿਬਾਨ, ਪਿੰਡ ਦੀ ਜਥੇਬੰਦੀ ਤੇ ਬਹੁਤ ਹੀ ਅਜ਼ੀਜ਼ ਚੱਕ ਅਤਰ ਸਿੰਘ ਵਾਲੇ ਦੇ ਮੇਰੇ ਆਪਣੇ ਬਜ਼ੁਰਗ ਵੀਰੋ ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਵੀਰਾਂ ਭੈਣਾਂ ਦਾ ਹੱਥ ਬੰਨ੍ਹ ਕੇ ਸ਼ੁਕਰਾਨਾ ਕਰਦੀ ਹਾਂ, ਆਪਦੇ ਰੁਝੇਵਿਆਂ ਤੋਂ ਤੁਸੀਂ ਕੀਮਤੀ ਸਮਾਂ ਕੱਢ ਕੇ ਸਾਰੇ ਇੱਥੇ ਪਹੁੰਚੇ ਹੋ। ਮਾਫੀ ਮੰਗਦੀ ਹਾਂ, ਪਿੱਛੋਂ ਲੇਟ ਹੋਣ ਕਰਕੇ ਤੁਹਾਨੂੰ ਤਕਲੀਫ ਦਿੱਤੀ, ਕਾਫੀ ਚਿਰ ਦੇ ਤੁਸੀਂ ਇੱਥੇ ਬੈਠੇ ਹੋਏ ਹੋ। ਤੁਸੀਂ ਸਾਰੇ ਜਾਣਦੇ ਹੋ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਕਿ ਹਮੇਸ਼ਾ ਇਸ ਪਿੰਡ ਨੇ ਆਪ ਦੀ ਖੇਤਰੀ ਪਾਰਟੀ ਦਾ ਤੁਸੀਂ ਸਾਥ ਦਿੱਤਾ ਹੈ, ਕਿਉਂਕਿ ਇਹ ਹਲਕਾ ਜਮਾਂ ਹੀ ਸਾਡੇ ਘਰ ਦੇ ਨਾਲ ਲੱਗਣ ਕਰਕੇ ਮੈਨੂੰ ਲੱਗਾ ਪੰਜ ਮਿੰਟਾਂ ਦਾ ਰਸਤਾ ਹੈ। ਤੁਹਾਡੇ ਸਾਰਿਆਂ ਦਾ ਬਾਦਲ ਸਾਹਿਬ ਦੇ ਨਾਲ ਬਹੁਤ ਪੁਰਾਣਾ ਨਾਤਾ ਹੈ, ਪੀੜ੍ਹੀ ਦਰ ਪੀੜ੍ਹੀ ਸਾਡੇ ਪਰਿਵਾਰ ਦੇ ਨਾਲ ਤੁਸੀਂ ਨਾਤਾ ਜੋੜ ਕੇ ਰੱਖਿਆ ਹੈ। ਤਾਂ ਹਮੇਸ਼ਾ ਇਸ ਪਿਆਰ ਦਾ ਸਬੂਤ ਬਾਦਲ ਸਾਹਿਬ ਨੇ ਤੁਹਾਡੇ ਸਾਰਿਆਂ ਦੇ ਵਿੱਚ ਵਿਚਰ ਕੇ, ਤੁਹਾਡੀ ਤਕਲੀਫਾਂ ਨੂੰ ਸੁਣ ਕੇ, ਮਸਲਿਆਂ ਨੂੰ ਹੱਲ ਕਰਕੇ ਉਹਨਾਂ ਨੇ ਆਪਣੇ ਹਰ ਵਕਤ ਜਦੋਂ ਵੀ ਤੁਸੀਂ ਉਹਨਾਂ ਨੂੰ ਮਾਣ ਬਖਸ਼ਿਆ, ਤਾਕਤ ਬਖਸ਼ੀ, ਇਸ ਇਲਾਕੇ ਦੇ ਸੁਧਾਰ ਤੇ ਵਿਕਾਸ ਵਾਸਤੇ ਉਹਨਾਂ ਨੇ ਵੱਡੇ ਉਪਰਾਲੇ ਕੀਤੇ। ਤੇ ਅੱਜ ਮੈਂ ਮਾਣ ਨਾਲ ਆ ਵੀ ਕਹਿ ਸਕਦੀ ਹਾਂ ਕਿ ਜਿੱਥੇ ਪਿੱਛੇ ਸੱਤ ਅੱਠ ਸਾਲਾਂ 'ਚ ਤੁਸੀਂ ਹੁਣ ਤਿੰਨੋਂ ਸਰਕਾਰਾਂ ਦੇਖ ਲਿੱਤੀਆਂ ਨੇ, ਕਿਹੜੀ ਸਰਕਾਰ ਵੋਟਾਂ ਵੇਲੇ ਕੀ ਕਹਿੰਦੀ ਹੈ ਤੇ ਵੋਟਾਂ ਤੋਂ ਬਾਅਦ ਆਪਣੇ ਵਾਅਦਿਆਂ ਤੇ ਕੌਣ ਕਿੰਨਾ ਪੂਰਾ ਉਤਰਦਾ ਹੈ, ਉਹ ਸਭ ਤੁਹਾਡੇ ਸਾਹਮਣੇ, ਕਿਉਂਕਿ ਸੱਤ ਅੱਠ ਸਾਲ ਦਾ ਸਮਾਂ ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਹੁੰਦਾ। ਤੇ ਅੱਜ ਤੁਸੀਂ ਆਪ ਹੀ ਜਾਣਦੇ ਹੋ ਕਿ ਸਾਰੀ ਤਾਕਤਾਂ ਜਿੱਥੇ ਅੱਜ ਤਾਂ ਸ਼ਰੇਆਮ ਇਕੱਠੇ ਹੋ ਗਈਆਂ ਨੇ ਤੁਹਾਡੀ ਤਕੜੀ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ, ਲੇਕਿਨ ਇਹ ਪਹਿਲੇ ਤੋਂ ਹੀ ਆ ਤਾਕਤਾਂ ਇਕੱਠੀਆਂ ਸੀਗੀਆਂ। ਰੋਡਾਂ ਦਾ ਜੇ ਜਾਲ ਵਿਛਿਆ ਹੈ, ਇਹ ਵੀ ਬਾਦਲ ਸਾਹਿਬ ਦੀ ਦੇਣ ਹੈ। ਜੇ ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ, ਆ ਵੀ ਤੁਹਾਡੀ ਤਕੜੀ ਦੀ ਦੇਣ ਹੈ। ਇੱਥੇ ਤਾਈਂ ਤੁਹਾਡੇ ਪਰਿਵਾਰਾਂ ਵਿੱਚ ਜਿਹੜੀ ਰਜਿਸਟਰੀਆਂ ਹੁੰਦੀਆਂ, ਉਹਦੀ ਫੀ ਤੱਕ ਬਾਦਲ ਸਾਹਿਬ ਨੇ ਮਾਫ ਕਰਤੀ। ਤੇ ਜਦੋਂ ਵੀ ਕਿਸਾਨ ਦੇ ਉੱਤੇ ਕਿਸੇ ਤਰ੍ਹਾਂ ਦੀ ਆਪਦਾ ਆਈ, ਪਹਿਲ ਦੀ ਤੌਰ 'ਤੇ ਬਾਦਲ ਸਾਹਿਬ ਨੇ ਬਾਂਹ ਫੜੀ। ਅੱਜ ਜਿੱਥੇ ਕਣਕਾਂ ਦਾ ਨੁਕਸਾਨ ਬੇਮੌਸਮੀ ਮਾਰ ਦੇ ਨਾਲ ਹੋ ਰਿਹਾ ਹੈ, ਪਸ਼ੂ ਡੰਗਰਾਂ ਨੂੰ ਕਿੰਨੀਆਂ ਬਿਮਾਰੀਆਂ ਲੱਗ ਕੇ ਪਸ਼ੂ ਡੰਗਰ ਦਾ ਨੁਕਸਾਨ ਹੋ ਰਿਹਾ ਹੈ, ਨਰਮੇ ਵਿੱਚ ਬਿਮਾਰੀ ਲੱਗਣੀ, ਪਿਛਲੇ ਸਾਲ ਹੜ੍ਹਾਂ ਦੇ ਨਾਲ ਕਿੰਨਾ ਸਾਰੀ ਫਸਲ ਖਰਾਬ ਹੋ ਗਈ, ਅੱਧਾ ਪੰਜਾਬ ਹੜ੍ਹਾਂ 'ਚ ਡੁੱਬ ਗਿਆ। ਉੱਥੇ ਜਿੱਥੇ ਆ ਦੋਵੇਂ ਸਰਕਾਰਾਂ ਨੇ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕੀਤੀਆਂ ਸੀਗੀਆਂ, ਲੇਕਿਨ ਅੱਜ ਸਾਰੇ ਯਾਦ ਕਰਦੇ ਨੇ ਕਿ ਬਾਦਲ ਸਾਹਿਬ ਦੇ ਬੈਠੇ ਜਦ ਪਹਿਲੀ ਵਾਰੀ ਨਰਮੇ ਦਾ ਨੁਕਸਾਨ ਚਿੱਟੇ ਮੱਛਰ ਦੇ ਨਾਲ ਹੋਇਆ ਸੀ, ਤੇ ਪੰਦਰਾਂ ਵੀਹ ਦਿਨਾਂ 'ਚ, ਦੋ ਹਫ਼ਤਿਆਂ ਦੇ ਵਿੱਚ ਬਾਦਲ ਸਾਹਿਬ ਨੇ ਇੱਕ ਇੱਕ ਨਰਮੇ ਦੇ ਕਿਸਾਨ ਤਾਈਂ ਮੁਆਵਜ਼ਾ ਭਿਜਵਾਇਆ। ਹਜ਼ਾਰਾਂ ਕਰੋੜ ਰੁਪਏ ਦੇ ਨਾਲ ਸਾਰੇ ਇਲਾਕੇ 'ਚ ਜਿਹੜੇ ਨਰਮੇ ਦਾ ਨੁਕਸਾਨ ਹੋਇਆ ਸੀ, ਉਸ ਕਿਸਾਨ ਨੂੰ ਮੁਆਵਜ਼ਾ ਮਿਲਿਆ। ਸ਼ਾਇਦ ਤੁਹਾਡੇ ਪਿੰਡ ਵਿੱਚ ਵੀ ਆਇਆ ਹੋਊਗਾ। ਪਹਿਲੀ ਵਾਰੀ ਇਤਿਹਾਸ ਵਿੱਚ ਜਿਨ੍ਹਾਂ ਮਜ਼ਦੂਰਾਂ ਦੀ ਚੁਗਾਈ ਮਾਰੀ ਗਈ ਸੀ, ਦੇਸ਼ 'ਚ ਸ਼ਾਇਦ ਕਿਸੇ ਸਰਕਾਰ ਨੇ ਨਹੀਂ ਦਿੱਤਾ, ਉਹਨਾਂ ਮਜ਼ਦੂਰਾਂ ਨੂੰ ਵੀ ਮੁਆਵਜ਼ਾ ਦਿੱਤਾ। ਤੇ ਉਹਦੇ ਬਾਅਦ ਬਾਦਲ ਸਾਹਿਬ ਦੀ ਸਰਕਾਰ ਗਈ, ਤਿੰਨ ਫਸਲਾਂ ਨਰਮਿਆਂ ਨੂੰ ਬਿਮਾਰੀ ਲੱਗ ਗਈ, ਆਹ ਗੜਿਆਂ ਦਾ ਨਾਲ ਨੁਕਸਾਨ ਹੋ ਗਿਆ, ਪਸ਼ੂਆਂ ਦਾ ਹੋ ਗਿਆ, ਹੜ੍ਹਾਂ ਦੇ ਨਾਲ ਹੋ ਗਿਆ। ਇਹ ਦੋਵੇਂ ਸਰਕਾਰਾਂ ਨੇ ਜਿਨ੍ਹਾਂ ਨੇ ਵੱਡੀਆਂ ਗੱਲਾਂ ਕੀਤੀਆਂ ਸੀ, ਕਿਹਦੀ ਬਾਂਹ ਫੜੀ ਤੇ ਕਿਹਨੂੰ ਕੀ ਦਿੱਤਾ? ਸੋ ਅੱਜ ਲੋਕੀ ਯਾਦ ਕਰਦੇ ਨੇ ਕਿ ਕਿਸਾਨੀ ਵਾਸਤੇ ਜੇ ਕਿਸੇ ਨੇ ਕੀਤਾ ਤੇ ਬਾਦਲ ਸਾਹਿਬ ਦੀ ਵੱਡੀ ਦੇਣ ਸੀ, ਲੇਕਿਨ ਸ਼ਿਕਾਰ ਹੋਈ ਤੁਹਾਡੀ ਖੇਤਰੀ ਪਾਰਟੀ ਇਹਨਾਂ ਦੋਵਾਂ ਭਾਈਵਾਲ ਪਾਰਟੀਆਂ ਦੀ ਭੰਡੀ ਪ੍ਰਚਾਰ ਦਾ, ਜਿਨ੍ਹਾਂ ਨੇ ਭੰਡੀ ਪ੍ਰਚਾਰ ਕਰਕੇ ਇਸ ਪਾਰਟੀ ਪ੍ਰਤੀ ਨਫ਼ਰਤ ਪੈਦਾ ਕੀਤੀ ਤੇ ਝੂਠੇ ਲਾਰੇ, ਝੂਠੇ ਵਾਅਦੇ। ਅੱਜ ਕਿਸਾਨਾਂ ਨੂੰ ਕੀ ਕਹਿੰਦੇ ਸੀ? ਪਹਿਲੇ ਪੰਜਾ ਕਹਿੰਦਾ ਸੀ ਤੁਹਾਡਾ ਸਾਰਾ ਕਰਜ਼ਾ ਮਾਫ ਕਰ ਦਾਂਗੇ, ਆੜ੍ਹਤੀਆਂ ਦਾ, ਬੈਂਕਾਂ ਦਾ, ਕਿਹਦਾ ਮਾਫ ਕੀਤਾ? ਆਹ ਝੂਠਾ ਝਾੜੂ ਤਾਂ ਹੋਰ ਕਹਿੰਦਾ ਸੀ ਵੱਡਾ ਬਦਲਾਵ ਆਊਗਾ, ਕਿਸਾਨਾਂ ਦੇ ਉੱਤੇ ਕੋਈ ਵੀ ਆਪਦਾ ਆ ਜਾਊਗੀ, ਗਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲੇ ਤੁਹਾਡੇ ਖਾਤੇ ਵਿੱਚ ਪੱਚੀ ਹਜ਼ਾਰ ਰੁਪਏ ਜਾਣਗੇ।
ਕੋਈ ਗਰਦੌਰੀ ਕਰਨ ਵੀ ਨਹੀਂ ਆਇਆ ਭੈਣ ਜੀ।